ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
Dalla ਸਾਹਿਬ, punjab ਪ੍ਰਦੇਸ਼ congress ਦੇ ਨਵੇਂ ਇੰਚਾਰਜ ਲਗਾ ਦਿੱਤੇ ਗਏ ਆ ਭੂਪੇਸ਼ ਬਘੇਲ। ਛੱਤੀਸਗੜ੍ਹ ਤੋਂ ਆਉਂਦੇ ਆ, ਉੱਥੋਂ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ। ਹਰੀਸ਼ ਚੌਧਰੀ ਕਿਉਂਕਿ delhi ਦੀ ਚੋਣ ਜਿਹੜੀ ਆ ਹਾਰ ਚੁੱਕੇ ਸੀਗੇ, ਮਾਫ ਕਰਨਾ ਦਵਿੰਦਰ ਯਾਦਵ ਜਿਹੜੇ ਆ, ਤੇ ਉਹਨਾਂ ਨੂੰ ਹਟਾ ਦਿੱਤਾ ਗਿਆ। ਹੁਣ dalla ਸਾਹਿਬ, ਇੱਕ ਤੇ ਆਪਾਂ ਤੁਹਾਤੋਂ ਇਹ ਜਾਣਾਂਗੇ ਵੀ ਭੂਪੇਸ਼ ਬਘੇਲ ਸੰਗਠਨ ਜਿਹੜਾ ਬਣਾਉਣਗੇ, ਇਹਨਾਂ ਦੀ ਪਸੰਦ ਕਿਹੜੇ-ਕਿਹੜੇ ਲੀਡਰ ਹੋਣਗੇ, ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਹੁਣ punjab ਪ੍ਰਦੇਸ਼ congress ਦਾ ਜਿਹੜਾ ਪ੍ਰਧਾਨ ਹੈ ਉਹਦੀ ਵੀ ਤਬਦੀਲੀ ਆਉਣ ਵਾਲੇ ਕੁਝ ਦਿਨਾਂ 'ਚ ਸੰਭਵ ਹੈ। ਰਾਜਾ ਵੜਿੰਗ ਹਾਲ ਤੌਰ ਤੇ ਪ੍ਰਧਾਨ ਨੇ, ਪਰ ਚਰਚਾਵਾਂ ਚੱਲ ਰਹੀਆਂ ਨੇ ਕਈ ਵੱਡੇ ਲੀਡਰਾਂ ਦੇ ਨਾਂ ਤੇ। ਸੋ ਸਭ ਤੋਂ ਪਹਿਲਾਂ ਤੇ ਭੂਪੇਸ਼ ਬਘੇਲ, ਫਿਰ ਆਪਾਂ ਗੱਲ ਕਰਾਂਗੇ ਪ੍ਰਤਾਪ ਬਾਜਵਾ, ਚਰਨਜੀਤ ਸਿੰਘ ਚੰਨੀ, ਮੁਨੀਸ਼ ਤਿਵਾੜੀ, ਕਿਉਂਕਿ ਤੁਸੀਂ ਬਹੁਤ ਵਾਰ ਚਰਚਾਵਾਂ ਦੇ ਵਿੱਚ ਇੱਕ ਹਿੰਦੂ ਚਿਹਰੇ ਦਾ ਵੀ ਜ਼ਿਕਰ ਕਰਦੇ ਹੋ। ਔਰ ਸਭ ਤੋਂ ਅਹਿਮ ਨੁਕਤੇ ਤੇ ਚਰਚਾ ਕਰਾਂਗੇ ਬਈ ਕੀ navjot sidhu ਨੂੰ ਹੁਣ ਨਵੇਂ ਜਿਹੜਾ ਸੰਗਠਨ ਬਣੇਗਾ ਇਹਦੇ ਵਿੱਚ ਕੋਈ ਥਾਂ ਮਿਲੇਗੀ? ਜੀ dalla ਸਾਹਿਬ।
ਸੰਦੀਪ ਜੀ, ਬਹੁਤ ਹੀ ਮਹੱਤਵਪੂਰਨ ਤੁਸੀਂ ਸਵਾਲ ਹੈ ਜਿਹੜਾ ਉਹ ਖੜਾ ਕੀਤਾ ਹੈ। ਦੇਖੋ, ਭੂਪੇਸ਼ ਬਘੇਲ ਉਹਨਾਂ ਨੂੰ congress ਨੇ punjab ਦਾ ਜਨਰਲ ਸਕੱਤਰ ਇੰਚਾਰਜ ਬਣਾਇਆ, ਭਾਵ ਕਿ ਉਹ punjab congress ਦੇ ਮਾਮਲਿਆਂ ਦੇ ਪ੍ਰਭਾਰੀ ਹੋਣਗੇ। ਇਸ ਤੋਂ ਪਹਿਲਾਂ ਵੀ ਕਈ ਵੱਡੇ ਲੀਡਰ ਨੇ ਜਿਹੜੇ punjab congress ਦੇ ਪ੍ਰਭਾਰੀ ਰਹਿ ਚੁੱਕੇ ਨੇ। ਜਿਹੜੇ ਦਵਿੰਦਰ ਯਾਦਵ ਸੀ ਉਹ delhi ਦੇ ਵੀ ਪ੍ਰਧਾਨ ਬਣਾ ਦਿੱਤੇ ਗਏ ਸੀ ਐਕਟਿੰਗ, ਉਹ ਚੋਣ delhi 'ਚ ਵੀ ਨਹੀਂ ਜਿੱਤੇ, ਪਾਰਟੀ congress ਨੂੰ ਵੀ ਨਹੀਂ ਜਿਤਾ ਸਕੇ, ਸੋ ਉਹ ਹੁਣ ਬਦਲ ਦਿੱਤੇ ਗਏ ਨੇ। ਭੂਪੇਸ਼ ਬਘੇਲ ਨੇ ਜਿਹੜੇ, ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਇਹ ਕੁਰਮੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ ਔਰ ਇਹ OBC ਚਿਹਰਾ ਨੇ congress ਦੇ।
ਜੀ।
congress ਦਾ ਇੱਕ OBC ਚਿਹਰਾ ਆਇਆ। ਹੁਣ ਜਿਹੜੀ ਸਿਆਸਤ ਹੈ ਇਸ ਵਾਰ ਦੀ, ਤੁਸੀਂ ਜਿਨ੍ਹਾਂ ਲੀਡਰਾਂ ਦਾ ਜ਼ਿਕਰ ਕੀਤਾ, ਮੈਂ ਸਾਰਿਆਂ ਦਾ ਗੱਲ ਕਰਦਾ, navjot sidhu ਦਾ ਕੀ ਬਣੂ, ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਪਰ ਮੈਂ ਇੱਕ ਗੱਲ ਇਹ ਦੱਸ ਦਵਾਂ, ਜੋ ਮੈਨੂੰ ਮਹਿਸੂਸ ਹੋ ਰਿਹਾ ਹੈ, ਹਰਿਆਣੇ ਤੋਂ ਬਾਅਦ ਜਿਹੜੀ punjab ਦੀ ਸਿਆਸਤ ਦੀ ਹਵਾ ਹੈ ਉਹ ਬਦਲ ਰਹੀ ਹੈ।
ਜੀ
ਇੱਕ ਵੇਲਾ ਸੀ, ਲੰਮਾ ਸਮਾਂ, ਜਦੋਂ punjab ਦੇ ਬਾਰੇ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਏਜੰਡਾ ਇਹ ਹੁੰਦਾ ਸੀ ਕਿ ਜੱਟ ਸਿੱਖ ਭਾਈਚਾਰੇ ਦੇ ਵਿੱਚੋਂ ਸਾਨੂੰ ਮੁੱਖ ਮੰਤਰੀ ਚਾਹੀਦਾ।
ਜੀ।
ਉਹ ਸਮਾਂ ਸੀ ਇੱਕ, ਉਹ ਬਹੁਤ ਲੰਮਾ ਸਮਾਂ ਚੱਲਿਆ। ਉਂਝ ਇਹ ਵੀ ਗੱਲ ਚੱਲਦੀ ਰਹੀ ਕਿ punjab ਦਾ ਮੁੱਖ ਮੰਤਰੀ ਸਿੱਖ ਹੋਣਾ ਚਾਹੀਦਾ। ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ, ਮੈਂ ਵੀ ਇਹਦੇ ਨਾਲ ਸਹਿਮਤ ਹਾਂ, ਕਿਉਂਕਿ ਸਿੱਖ ਬਹੁ ਗਿਣਤੀ ਵਾਲਾ ਸੂਬਾ ਇੱਕੋ ਹੀ ਇੱਕ ਹੈ ਸਾਡੇ ਦੇਸ਼ ਦੇ ਵਿੱਚ ਜਿੱਥੇ ਸਾਡਾ ਸਿੱਖ ਭਾਈਚਾਰਾ ਬਹੁ ਗਿਣਤੀ 'ਚ ਹੈ। ਸੋ ਅਗਰ ਸਿੱਖ ਭਾਈਚਾਰਾ ਬਹੁ ਗਿਣਤੀ 'ਚ ਹੈ ਤੇ ਸਿੱਖ ਚਿਹਰਾ ਮੁੱਖ ਮੰਤਰੀ ਆ ਜੇ, ਉਹਦੇ ਵਰਗੀ ਰੀਸ ਨਹੀਂ। ਪਰ ਪਿਛਲੇ ਕੁਝ ਸਮੇਂ ਤੋਂ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਕੀਤੀ ਹੈ ਕਿ ਪੰਜਾਬ 'ਚ ਹਿੰਦੂ ਚਿਹਰਾ ਵੀ ਮੁੱਖ ਮੰਤਰੀ ਹੋ ਸਕਦਾ ਹੈ। ਸੁਨੀਲ ਜਾਖੜ ਤੋਂ ਗੱਲ ਸ਼ੁਰੂ ਹੋਈ ਸੀ, ਜਦੋਂ ਕਾਂਗਰਸ 'ਚ ਸੁਨੀਲ ਜਾਖੜ ਦਾ ਨਾਮ ਉਭਾਰਿਆ ਗਿਆ ਜਾਂ ਉੱਭਰਿਆ ਜਾਂ ਚੱਲਿਆ, ਤੇ ਸੁਨੀਲ ਜਾਖੜ ਕਹਿੰਦੇ ਮੈਨੂੰ ਇਸ ਕਰਕੇ ਅੰਬਿਕਾ ਸੋਨੀ ਦੇ ਕਹਿਣ ਤੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਵੀ ਪੰਜਾਬ 'ਚ ਤਾਂ ਸਿੱਖ ਚਿਹਰਾ ਹੀ ਮੁੱਖ ਮੰਤਰੀ ਬਣ। ਉਸ ਤੋਂ ਬਾਅਦ ਸੁਨੀਲ ਜਾਖੜ ਨੇ ਵੀ ਇਹ ਗੱਲ ਕਹੀ ਕਿ ਪੰਜਾਬ 'ਚ ਹਿੰਦੂ ਸਿੱਖ ਭਾਈਚਾਰੇ ਦੀ ਬਹੁਤ ਵੱਡੀ ਸਾਂਝ ਹੈ, ਸੋ ਜੇ ਹਿੰਦੂ ਚਿਹਰਾ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਤੌਰ ਤੇ ਆਉਂਦਾ ਹੈ, ਉਹਨਾਂ ਨੇ ਇਹ ਜ਼ਿਕਰ ਕੀਤਾ ਗਿਆ ਕਿ ਹਿੰਦੂ ਹੋਣ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਕਾਂਗਰਸ ਨੇ ਬਣਾਇਆ। ਇਹ ਵੀ ਗੱਲ ਤੁਰੀ ਸੀ ਸੁਨੀਲ ਜਾਖੜ ਦੀ। ਔਰ ਪਿੱਛੇ ਜੇ ਹੁਣ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਉਹ ਇਹ ਵੇਖ ਰਹੀਆਂ ਨੇ ਕਿ ਪੰਜਾਬ 'ਚ ਅਸੀਂ ਸਿੱਖ ਚਿਹਰੇ ਤਾਂ ਸਾਰੀਆਂ ਪਾਰਟੀਆਂ ਕੋਲੇ ਆ, ਅਸੀਂ ਆਪਣੇ ਹਿੰਦੂ ਚਿਹਰੇ ਵੀ ਅੱਗੇ ਵਧਾਈਏ, ਕਿਉਂਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ 24 ਦੀਆਂ, ਜਦੋਂ ਭਾਰਤੀ ਜਨਤਾ ਪਾਰਟੀ ਨੇ ਰਾਮ ਮੰਦਿਰ ਦੇ ਨਿਰਮਾਣ ਦਾ ਵੱਡਾ ਵਾਅਦਾ ਪੂਰਾ ਕੀਤਾ ਸੀ ਤੇ bjp ਪੰਜਾਬ 'ਚੋਂ 18-19% ਵੋਟਾਂ ਲੈ ਕੇ ਗਈ। ਤੇ ਉਦੋਂ ਇਹ ਵੀ ਗੱਲ ਤੁਰੀ ਕਿ ਇਸ ਵਾਰ ਜਿਹੜਾ ਹਿੰਦੂ ਭਾਈਚਾਰੇ ਦਾ ਚਿਹਰਾ ਹੈ ਉਹ ਵੀ ਮੁਕਾਬਲੇ 'ਚ ਆ ਸਕਦਾ ਹੈ। ਸੋ ਇਸ ਕਰਕੇ ਸੰਦੀਪ ਜੀ, ਇਹ ਗੱਲ ਹੌਲੀ ਹੌਲੀ ਅੱਗੇ ਤੁਰ ਰਹੀ ਹੈ। ਹੁਣ ਤੁਸੀਂ ਵੇਖੋ, ਜਿਹੜੀ ਸਾਡੀ ਸਿੱਖ ਭਾਈਚਾਰੇ ਦੀ ਵੋਟ ਹੈ ਉਹ 24-27 ਤੋਂ ਪਹਿਲਾਂ ਉਹ ਬਹੁਤ ਜ਼ਿਆਦਾ ਵੰਡੀ ਜਾਣੀ ਹੈ। ਜੇ ਤੁਸੀਂ ਧਿਆਨ ਨਾਲ ਮੇਰੀ ਗੱਲ ਦੇ ਉੱਤੇ ਗੌਰ ਕਰੋ, ਅਕਾਲੀ ਦਲ ਖੇਰੂ ਖੇਰੂ ਹੋਇਆ ਪਿਆ। ਅੰਮ੍ਰਿਤਪਾਲ ਉਹਨਾਂ ਨੇ ਨਵੀਂ ਪਾਰਟੀ ਬਣਾ ਲਈ, ਦੋ ਐਮਪੀ ਬਣ ਗਏ ਅੰਮ੍ਰਿਤਪਾਲ ਵੀ ਤੇ ਇੱਕ ਹੋਰ ਜਿਹੜੇ ਆਪਣੇ ਬਣੇ ਉੱਥੋਂ, ਉਹਨਾਂ ਦਾ ਮੈਂ ਨਾਮ ਭੁੱਲ ਗਿਆ।
ਸਰਬਜੀਤ ਸਿੰਘ ਖਾਲਸਾ।
ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ। ਇਹ ਦੋਨੇ ਸਿੱਖ ਵੋਟ ਦੀ ਡਿਵੀਜ਼ਨ ਸੀ ਅਕਾਲੀ ਦਲ ਤੋਂ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋ ਗਈ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਤੇ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਵੀ ਇੱਕ ਅਕਾਲੀ ਦਲ ਨਜ਼ਰ ਆ ਰਿਹਾ। ਹੁਣ ਉਹਨਾਂ ਨੂੰ ਸਰਪ੍ਰਸਤੀ ਮਿਲਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹਦੇ ਤੇ ਵੀ ਚਰਚਾਵਾਂ ਨੇ। ਤੇ ਮੈਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦਾ ਵੀ ਜਿਹੜਾ ਹੈਗਾ ਅਕਾਲੀ ਦਲ ਦਿਖ ਰਿਹਾ। ਸੋ ਚਾਰ ਕੁ ਅਕਾਲੀ ਦਲ ਤਾਂ ਨੇੜੇ ਨੇ, ਤਿੰਨ ਬਣ ਚੁੱਕੇ ਨੇ ਲਗਭਗ, ਇੱਕ ਤਾਂ ਹੈਗਾ ਹੀ ਆ ਸ਼੍ਰੋਮਣੀ ਅਕਾਲੀ ਦਲ ਔਰ ਅੰਮ੍ਰਿਤਸਰ, ਔਰ ਹੋਰ ਵੀ ਕਈ ਸਿੱਖ ਪਾਰਟੀਆਂ ਨੇ ਪੰਜਾਬ 'ਚ। ਸੋ ਇਸ ਵਾਰ ਵੱਡੇ ਪੱਧਰ ਤੇ 12% ਵੋਟ, 12% ਦੇ ਕਰੀਬ ਵੋਟ ਫੀਸਦ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਦਾ। ਇਹਦਾ ਮਤਲਬ ਹੈ ਸਿੱਖ ਵੋਟ ਵੰਡੀ ਗਈ, ਤੇ 27 'ਚ ਵੀ ਅਗਰ ਸਿੱਖ ਵੋਟ ਵੰਡੀ ਗਈ ਤੇ ਫਿਰ ਕੋਈ ਵੀ ਸਿੱਖ ਬਹੁ ਗਿਣਤੀ ਵਾਲੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪਾਰਟੀ ਕਿੱਥੇ ਖੜਦੇ ਨੇ, ਇੱਕ ਤਾਂ ਇਹ ਸਵਾਲ ਹੈ ਜਿਹੜਾ ਤੈਅ ਕਰੂਗਾ 27। ਹੁਣ ਜੇ ਅਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ, ਹੁਣ bjp ਦੀ ਕੋਸ਼ਿਸ਼ ਕੀ ਹੈ? bjp ਪਿਛਲੀ ਵਾਰੀ ਜਦੋਂ ਅਸੀਂ ਕਾਂਗਰਸ ਦੇਖਿਆ ਕਿ ਉਹਨਾਂ ਨੇ ਚਰਨਜੀਤ ਚੰਨੀ, ਸਾਡੇ ਦਲਿਤ ਭਾਈਚਾਰੇ ਚੋਂ ਇੱਕ ਚਿਹਰਾ ਅੱਗੇ ਲਿਆਂਦਾ।
ਇਸ ਵਾਰ bjp ਵੀ ਇਸ ਕੋਸ਼ਿਸ਼ 'ਚ ਹੈ ਕਿ bjp ਵੀ ਇੱਕ ਦਲਿਤ ਭਾਈਚਾਰੇ ਚੋਂ ਚਿਹਰਾ ਅੱਗੇ ਲਿਆ ਸਕਦੀ ਹੈ। aam aadmi ਪਾਰਟੀ ਨੇ ਵੀ ਹਿੰਦੂ ਚਿਹਰਾ ਅੱਗੇ ਲਿਆਉਂਦਾ, bjp 'ਚ ਸੁਨੀਲ ਜਾਖੜ ਹਿੰਦੂ ਚਿਹਰਾ ਪ੍ਰਧਾਨ ਨੇ। ਹਾਂਜੀ।
dalla ਸਾਹਿਬ, ਇੱਥੇ ਇੱਕ ਸਵਾਲ ਮੈਂ ਤੁਹਾਨੂੰ ਹੋਰ ਦੱਸ ਦਵਾਂ, ਪੁੱਛਣਾ ਚਾਹੁੰਦਾ ਕਿ ਚਰਨਜੀਤ ਸਿੰਘ ਚੰਨੀ ਬਾਰੇ ਇੱਕ ਇਹ ਵੀ ਚਰਚਾ ਹੈਗੀ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਖੜਗੇ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਤੇ ਪ੍ਰਧਾਨਗੀ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਚਰਨਜੀਤ ਚੰਨੀ ਵੀ ਨੇ। ਜੀ dalla ਸਾਹਿਬ।
ਨਹੀਂ, ਜੇ ਤੁਸੀਂ ਸਿੱਧੇ congress ਦੇ ਸਵਾਲ ਤੇ ਆ ਗਏ।
ਜੀ।
congress ਦੇ ਵਿੱਚ ਇਸ ਵਕਤ ਅਗਰ ਕੋਈ ਪ੍ਰਧਾਨ ਬਣਦਾ ਨਵਾਂ ਤੇ ਚਰਨਜੀਤ ਚੰਨੀ ਨੰਬਰ 1 ਤੇ ਨੇ।
ਜੀ।
ਉਂਝ ਪ੍ਰਤਾਪ ਬਾਜਵਾ ਨੰਬਰ 1 ਤੇ ਨੇ, ਪਰ ਚਰਨਜੀਤ ਚੰਨੀ ਇਸ ਕਰਕੇ ਨੰਬਰ 1 ਤੇ ਆ ਜਾਂਦੇ ਨੇ ਕਿਉਂਕਿ ਇੱਕ ਤਾਂ ਉਹ ਪਹਿਲਾਂ ਮੁੱਖ ਮੰਤਰੀ ਰਹੇ ਨੇ ਔਰ ਦੂਸਰਾ ਤੁਸੀਂ ਵੇਖਿਓ ਕਿ ਹਰਿਆਣੇ ਦੇ ਵਿੱਚ ਵੀ congress ਦਾ ਸਾਰਾ ਜ਼ੋਰ ਹੈ ਜਿਹੜਾ ਉਹ ਜਾਟਾਂ ਤੇ ਲੱਗ ਗਿਆ, ਉੱਥੇ ਜਾਟ ਕਹਿ ਦਿੰਦੇ ਨੇ। ਤੇ ਇਸ ਵਾਰ congress ਦਲਿਤ ਭਾਈਚਾਰਾ ਔਰ ਹਿੰਦੂ ਚਿਹਰਾ
ਜੀ
ਇਹਦੇ ਨਾਲ ਜ਼ਿਆਦਾ ਅੱਗੇ ਵਧੇਗੀ। ਸਿੱਖ ਚਿਹਰੇ ਤਾਂ congress 'ਚ ਹੈਗੇ ਹੀ ਨੇ, congress ਦੇ ਸਾਰੇ ਵੱਡੇ ਲੀਡਰ ਨੇ ਜਿਹੜੇ ਉਹ ਤਾਂ ਜੱਟ ਸਿੱਖ ਭਾਈਚਾਰੇ ਚੋਂ ਹੈ। ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਸਿੰਘ ਵੜਿੰਗ, amrinder ਸਿੰਘ ਰਾਜਾ ਵੜਿੰਗ, ਹੋਰ ਕਿੰਨੇ ਨਾਮ ਨੇ, ਤੁਸੀਂ ਜਿਹਦਾ ਮਰਜ਼ੀ ਨਾਮ ਲੈ ਲਓ। congress ਦੇ ਵਿੱਚ ਜੱਟ ਸਿੱਖ ਭਾਈਚਾਰੇ ਚੋਂ ਜੇਤੂ ਬਹੁਤ ਚਿਹਰੇ ਨੇ। ਹੁਣ congress ਚਰਨਜੀਤ ਚੰਨੀ ਔਰ ਨਾਲ ਕੋਈ ਪੈਰਲਲ ਹਿੰਦੂ ਚਿਹਰੇ, ਪ੍ਰਧਾਨ ਦੀ ਦੌੜ 'ਚ ਨੰਬਰ 1 ਤੇ ਚਰਨਜੀਤ ਚੰਨੀ ਲੱਗਦੇ ਨੇ, ਦਲਿਤ ਭਾਈਚਾਰੇ ਚੋਂ ਚਿਹਰਾ ਹੈ। ਔਰ ਨੰਬਰ 2 ਤੇ congress ਅਗਰ ਚਰਨਜੀਤ ਚੰਨੀ ਨਹੀਂ ਤੇ ਫਿਰ ਕਿਸੇ ਹਿੰਦੂ ਚਿਹਰੇ ਨੂੰ congress ਅੱਗੇ ਲਿਆ ਸਕਦੀ, ਕਿਉਂਕਿ ਪ੍ਰਤਾਪ ਬਾਜਵਾ ਨੇ ਜਿਹੜੇ ਉਹ ਇਸ ਵਕਤ ਲੀਡਰ ਆਫ ਆਪੋਜੀਸ਼ਨ ਨੇ, ਉਹ ਵੀ ਨਹੀਂ ਚਾਹਣਗੇ ਕਿ ਉਹ ਆਪਣੀ ਐਲਓਪੀਸ਼ਿਪ ਛੱਡ ਕੇ congress ਦੀ ਪ੍ਰਧਾਨਗੀ ਵਾਲੇ ਪਾਸੇ ਆਉਣ। ਉਹ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਰਹਿਣਗੇ। ਉਹ ਇੱਕ ਵੱਖਰਾ ਸਵਾਲ ਹੈ ਵੀ congress ਮੁੱਖ ਮੰਤਰੀ ਦਾ ਚਿਹਰਾ ਕਿਹਨੂੰ ਬਣਾਉਂਦੀ ਹੈ, ਕੀ ਚਰਨਜੀਤ ਚੰਨੀ ਉਹਨਾਂ ਨੂੰ ਬਣਾਉਂਦੀ ਹੈ ਜਾਂ ਪ੍ਰਤਾਪ ਬਾਜਵਾ ਨੂੰ ਬਣਾਉਂਦੀ ਹੈ, ਜਾਂ ਪਿਛਲੀ ਵਾਰ ਦੇ ਜਿਹੜੇ ਵੇਟਿੰਗ 'ਚ ਨੇ ਉਹਨਾਂ ਦੀ, ਪਿਛਲੀ ਵਾਰ navjot sidhu ਔਰ ਚਰਨਜੀਤ ਚੰਨੀ ਦੇ ਵਿਚਾਲੇ ਮੁੱਖ ਮੰਤਰੀ ਦਾ ਮੁਕਾਬਲਾ ਸੀ ਤੇ ਚਰਨਜੀਤ ਚੰਨੀ ਨੂੰ ਬਣਾ ਦਿੱਤਾ ਗਿਆ, navjot sidhu ਪ੍ਰਧਾਨ ਸੀ। ਕਿ ਇਸ ਵਾਰ ਮੁੱਖ ਮੰਤਰੀ ਦਾ ਚਿਹਰਾ ਅਗਰ ਚਰਨਜੀਤ ਚੰਨੀ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਤੇ ਕੀ ਚਰਨਜੀਤ ਚੰਨੀ ਹੀ ਬਣਨਗੇ ਜਾਂ ਹਾਈ ਕਮਾਂਡ navjot ਸਿੰਘ sidhu ਨੂੰ ਲੈ ਕੇ ਆਏਗੀ ਜਾਂ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦਾ ਚਿਹਰਾ ਆਉਣਗੇ, ਇਹ congress ਨੇ ਤੈਅ ਕਰਨਾ ਹੈ। ਪਰ ਕਿਉਂਕਿ ਹੁਣ ਉਹਨਾਂ ਦੇ ਇੰਚਾਰਜ ਬਣ ਗਏ ਭੂਪੇਸ਼ ਬਘੇਲ, ਜਿਹੜਾ ਇੰਚਾਰਜ ਹੁੰਦਾ ਨਾ ਜੀ ਪੋਲੀਟੀਕਲ ਪਾਰਟੀਆਂ 'ਚ ਸੰਦੀਪ ਜੀ, ਉਹ ਹਾਈ ਕਮਾਂਡ ਦਾ ਅੱਖ ਤੇ ਕੰਨ ਦੱਸਿਆ ਜਾਂਦਾ ਹੈ।
ਬਿਲਕੁਲ।
ਹਾਈ ਕਮਾਂਡ ਜਿਹੜਾ ਇੰਚਾਰਜ ਬਣਾਇਆ ਜਾਂਦਾ ਹੈ ਕੁਝ ਦੇਰ ਉਹਨੂੰ ਕੰਮ ਕਰਨ ਦਿੰਦੀ ਹੈ। ਹੁਣ ਭੂਪੇਸ਼ ਬਘੇਲ ਜੀ ਕੁਝ ਸਮਾਂ ਕੰਮ ਕਰਨਗੇ, ਫਿਰ ਪਾਰਟੀ ਹਾਈ ਕਮਾਂਡ ਉਹਨਾਂ ਦੀ ਫੀਡਬੈਕ ਲਏਗੀ, ਪੰਜਾਬ ਦੇ ਵਿੱਚ ਸੈਕਟਰੀ ਨੇ, ਸੈਕਟਰੀ ਇੰਚਾਰਜ ਨੇ, ਅਲੋਕ ਸ਼ਰਮਾ ਨੇ, ਉਹਨਾਂ ਦੇ ਵਿੱਚੋਂ ਇੱਕ ਹੋਰ ਨੇ, ਉਹਨਾਂ ਨੂੰ ਬਹੁਤ ਸਮਾਂ ਹੋ ਗਿਆ ਪੰਜਾਬ 'ਚ ਕੰਮ ਕਰਦੇ, ਉਹਨਾਂ ਦੀ ਫੀਡਬੈਕ ਲਏਗੀ congress ਪਾਰਟੀ। ਭੂਪੇਸ਼ ਬਘੇਲ ਹੋ ਗਏ ਔਰ ਸੈਕਟਰੀ ਇੰਚਾਰਜ ਅਲੋਕ ਸ਼ਰਮਾ ਹੋ ਗਏ, ਇੱਕ ਹੋਰ ਸੈਕਟਰੀ ਇੰਚਾਰਜ ਨੇ। ਇਹ ਜਿਹੜੀ ਟੀਮ ਹੈ, ਇਹ ਅੱਖ ਔਰ ਕੰਨ ਹੈ ਪਾਰਟੀ ਦੀ। ਇਹਨੇ ਫੀਡਬੈਕ ਦੇਣੀ ਹੈ congress ਪਾਰਟੀ ਦੀ ਹਾਈ ਕਮਾਂਡ ਨੂੰ ਕਿ ਸਾਨੂੰ ਪੰਜਾਬ 'ਚ ਸੰਗਠਨ ਕਿਸ ਤਰ੍ਹਾਂ ਦਾ ਚਾਹੀਦਾ ਹੈ ਅਗਰ ਅਸੀਂ ਮੌਜੂਦਾ ਸਮੇਂ 'ਚ aam aadmi ਪਾਰਟੀ ਔਰ bjp ਦਾ ਮੁਕਾਬਲਾ ਕਰਨਾ ਹੈ। ਔਰ ਸਾਨੂੰ ਇਹ ਸਭ ਨੂੰ ਪਤਾ ਹੈ ਕਿ congress ਇਹ ਬੜੇ, ਹਾਲਾਂਕਿ delhi ਦੀਆਂ ਚੋਣਾਂ ਹੋ ਗਈਆਂ ਇਸ ਕਰਕੇ ਯਾਦਵ ਸਾਹਿਬ ਨੂੰ ਹਟਾ ਦਿੱਤਾ, ਨਹੀਂ ਤਾਂ congress ਵਾਲੇ 6-7 ਮਹੀਨੇ ਸਾਲ ਕੁ ਪਹਿਲਾਂ ਹੀ ਨਵਾਂ ਇੰਚਾਰਜ ਲਾਉਂਦੇ ਨੇ, ਸੈਕਟਰੀ ਇੰਚਾਰਜ। ਐਤਕੀ 1.75 ਸਾਲ ਪਏ ਨੇ, ਭੁਪੇਲ ਸਾਹਿਬ ਆ ਗਏ, ਬਘੇਲ ਸਾਹਿਬ। ਹੁਣ ਅਗਰ ਤਾਂ congress ਆਪਣੇ ਸੰਗਠਨ ਬਣਾਉਣ 'ਚ 1 ਸਾਲ ਦਾ ਵਕਤ ਲੈ ਲੈਂਦੀ ਹੈ, ਫਿਰ congress 27 'ਚ ਕੋਈ ਬਹੁਤ ਹੀ ਤਕੜੀ ਨਜ਼ਰ ਨਹੀਂ ਆਉਣੀ। ਅਗਰ congress ਆ 3-4 ਮਹੀਨਿਆਂ 'ਚ ਫੇਰ ਬਦਲ ਕਰ ਦਿੰਦੀ ਹੈ, ਫਿਰ congress ਕੋਲੇ ਸਮਾਂ ਹੋਏਗਾ ਕਿ ਉਹ aam aadmi ਪਾਰਟੀ ਔਰ bjp ਨਾਲ ਬਰਾਬਰ ਮੁਕਾਬਲਾ ਕਰ ਸਕੇ। ਪਰ congress ਉਸੇ ਸ਼ਰਤ ਤੇ ਮੁਕਾਬਲਾ ਕਰ ਸਕੇਗੀ ਅਗਰ congress ਦਾ ਸੰਗਠਨ ਮਜ਼ਬੂਤ ਹੋਏਗਾ, ਲੀਡਰਾਂ ਦੇ ਵਿੱਚ ਮਨ ਮੁਟਾਵ ਨਹੀਂ ਹੋਣਗੇ। ਦੇਖੋ, congress ਦੀ ਸਭ ਤੋਂ ਵੱਡੀ ਦਿੱਕਤ ਵੀ ਹੈ ਔਰ congress ਕੋਲੇ ਸਭ ਤੋਂ ਵੱਡਾ ਪਲੱਸ ਪੁਆਇੰਟ ਵੀ ਹੈ। congress ਕੋਲੇ ਵੱਡੇ ਕੱਦ ਦੇ ਲੀਡਰ ਬਹੁਤ ਨੇ ਪੰਜਾਬ 'ਚ, navjot sidhu, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਮਨੀਸ਼ ਤਿਵਾੜੀ, ਵਿਜੇਇੰਦਰ ਸਿੰਗਲਾ,
ਪ੍ਰਗਟ ਸਿੰਘ ਦਾ ਨਾਮ ਵੀ ਬਹੁਤ ਅੱਗੇ ਚੱਲ ਰਿਹਾ ਸੀ।
ਬਿਲਕੁਲ, ਪ੍ਰਗਟ ਸਿੰਘ ਦਾ ਜਿਹੜਾ ਨਾਮ ਹੈ ਉਹ ਵੀ, ਪ੍ਰਗਟ ਸਿੰਘ ਵੀ congress ਦੇ ਧਾਕੜ ਖਿਡਾਰੀ ਨੇ ਮੈਂ ਕਹੂੰਗਾ, ਔਰ ਰਾਣਾ ਗੁਰਜੀਤ ਸਿੰਘ ਨੇ। ਹੁਣ ਗੁਰਜੀਤ ਔਜਲੇ ਦਾ ਕੱਦ ਵੀ ਪੰਜਾਬ ਦੀ ਸਿਆਸਤ 'ਚ ਵੱਡਾ ਹੋਇਆ।
ਰਾਣਾ ਕੇਪੀ ਸਿੰਘ ਦਾ ਨਾਮ ਵੀ dalla ਸਾਹਿਬ ਬਹੁਤ ਬਹੁਤ ਦੇਰ ਚੱਲਦਾ ਰਿਹਾ, ਰਾਣਾ ਕੇਪੀ ਸਿੰਘ ਜਿਹੜੇ ਸਪੀਕਰ ਵੀ ਰਹੇ ਲੋਕ ਵਿਧਾਨ ਸਭਾ ਦੇ।
ਹਾਂ, ਰਾਣਾ ਕੇਪੀ ਉਹ ਵੀ ਇੱਕ ਵੱਡੇ ਆਗੂ ਨੇ। ਸੋ congress ਕੋਲੇ ਵੱਡੇ ਕੱਦ ਦੇ ਲੀਡਰ ਤਾਂ ਬਹੁਤ ਨੇ, ਪਰ congress ਦੀ ਦਿੱਕਤ ਕੀ ਹੈ? congress ਦੇ ਇਹ ਸਾਰੇ ਲੀਡਰ, ਜਿਵੇਂ ਰੇਲ ਗੱਡੀ ਚੱਲਦੀ ਹੈ ਨਾ ਜੀ ਇੱਕੋ ਲਾਈਨ ਤੇ, congress ਦੇ ਸਾਰੇ ਲੀਡਰ ਇੱਕੋ ਲਾਈਨ ਤੇ ਨਹੀਂ ਚੱਲਦੇ। ਜੇ ਮੰਨ ਲਈਏ ਕਿ congress ਰੇਲ ਗੱਡੀ ਹੈ ਤੇ ਸਾਰੇ ਡੱਬਿਆਂ ਦਾ ਮੂੰਹ ਅਲੱਗ-ਅਲੱਗ ਪਾਸੇ ਹੈ। ਇਹ ਦਿੱਕਤ ਹੈ congress ਦੀ ਸਭ ਤੋਂ ਵੱਡੀ। ਔਰ ਜਦੋਂ ਅਸੀਂ aam aadmi ਪਾਰਟੀ ਦੇਖਦੇ ਹਾਂ, bjp ਦੇਖਦੇ ਹਾਂ, bjp ਦੇ ਵਿੱਚ ਸੰਗਠਨ 'ਚ ਗਜਬ ਦੀ ਏਕਤਾ ਹੈ। ਉੱਥੇ ਜਦੋਂ ਕੋਈ ਪ੍ਰਧਾਨ ਹਟਾਇਆ ਜਾਂਦਾ ਹੈ ਤੇ ਨਵਾਂ ਪ੍ਰਧਾਨ ਆ ਜਾਂਦਾ ਹੈ ਤੇ ਪੁਰਾਣੇ ਪ੍ਰਧਾਨ ਦੀ ਉੱਥੇ ਵੈਲਿਊ ਖਤਮ ਨਹੀਂ ਹੁੰਦੀ। congress ਪਾਰਟੀ 'ਚ ਕੀ ਹੈ?
ਬਿਲਕੁਲ ਠੀਕ ਹੈ। ਜਾਖੜ ਸਾਹਿਬ ਨੇ ਕਦੋਂ ਦਾ ਅਸਤੀਫਾ ਐਲਾਨ ਕੀਤਾ, ਪਰ ਪਾਰਟੀ ਦੇ ਵਿੱਚ ਕੋਈ ਲਾਲਾ ਲਾਲਾ ਨਹੀਂ ਹੋਈ ਵੀ ਮੈਂ ਬਣਨਾ, ਮੈਂ ਬਣਨਾ, ਬਿਲਕੁਲ ਸ਼ਾਂਤ ਆ ਪਾਰਟੀ।
ਔਰ ਤੁਸੀਂ ਵੇਖੋ, ਜਾਖੜ ਸਾਹਿਬ ਨੂੰ ਹੀ ਥਾਪੀ ਮਿਲ ਗਈ ਕਿ ਤੁਸੀਂ ਕੰਟੀਨਿਊ ਰੱਖੋ। ਹੁਣ 27 ਦੀਆਂ ਚੋਣਾਂ ਤੱਕ ਸੁਨੀਲ ਜਾਖੜ ਹੀ ਪ੍ਰਧਾਨ ਰਹਿਣਗੇ। ਔਰ ਜਿਵੇਂ ਮੈਂ ਪਹਿਲਾਂ ਕਿਹਾ, bjp ਦੀ ਜੇ ਅਸੀਂ ਗੱਲ ਕਰੀਏ ਨਾ, congress ਨੇ ਹੁਣ ਜਿਹੜਾ ਪ੍ਰਧਾਨ ਤੇ ਮੁੱਖ ਮੰਤਰੀ ਦਾ ਚਿਹਰਾ ਲਾਉਣਾ ਹੈ, congress ਨੇ ਇਹ ਸੋਚ ਕੇ ਲੈਣਾ ਹੈ ਕਿ ਆਪ ਔਰ bjp ਕੀ ਕਰਦੀ ਹੈ। ਹੁਣ bjp ਦਲਿਤ ਚਿਹਰਾ ਔਰ ਹਿੰਦੂ ਚਿਹਰਾ ਇਹ ਅੱਗੇ ਵਧਾ ਸਕਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ aam aadmi ਪਾਰਟੀ ਦੀ ਗੱਲ ਕਰਦੇ ਹਾਂ, aam aadmi ਪਾਰਟੀ ਕੋਲੇ ਭਗਵੰਤ ਮਾਨ ਨੇ। ਹੁਣ ਦੋ ਲੀਡਰ ਨੇ punjab 'ਚ, ਇੱਕ ਭਗਵੰਤ ਮਾਨ ਤੇ ਇੱਕ navjot ਸਿੰਘ sidhu. ਭਗਵੰਤ ਮਾਨ ਨੇ ਵੀ ਆਪਣੀ ਸਿਆਸਤ ਨਾ ਤਾਂ ਧਰਮ ਤੇ ਫੋਕਸ ਕੀਤੀ ਹੈ, ਨਾ ਸਿੱਖੀ ਤੇ ਫੋਕਸ ਕੀਤੀ ਹੈ, ਨਾ ਕਿਸੇ ਧਰਮ ਵਿਸ਼ੇਸ਼ ਤੇ ਫੋਕਸ ਕੀਤੀ ਹੈ। ਭਗਵੰਤ ਮਾਨ ਵੀ ਇੱਕ ਸੈਕੂਲਰ ਸਿਆਸਤ ਕਰਨ ਵਾਲਾ ਲੀਡਰ। ਇਸੇ ਤਰ੍ਹਾਂ navjot ਸਿੰਘ sidhu ਹੈ। navjot ਸਿੰਘ sidhu ਉਹ ਵੀ ਹਿੰਦੂ ਸਿੱਖ ਚਿਹਰਾ ਇਕੱਠਾ ਹੀ ਹੈ। navjot ਸਿੰਘ sidhu ਦੀ ਇਹ ਐਡਵਾਂਟੇਜ ਹੈ, ਉਹਨੂੰ ਭਾਵੇਂ ਤੁਸੀਂ ਜੱਟ ਸਿੱਖ ਕਹਿ ਲਓ, ਨਾਲ ਹਿੰਦੂ ਸਿੱਖ ਹਿੰਦੂ ਕਹਿ ਲਓ, ਪਰ navjot sidhu ਵੀ ਇੱਕ ਸੈਕੂਲਰ ਚਿਹਰਾ ਹੈ, ਭਗਵੰਤ ਮਾਨ ਵੀ ਸੈਕੂਲਰ ਚਿਹਰਾ ਹੈ। ਹੁਣ ਜਦੋਂ ਗੱਲ ਆ ਜਾਂਦੀ ਹੈ ਇਹਨਾਂ ਤੋਂ ਇਲਾਵਾ, ਜੇ ਹੁਣ ਸੁਨੀਲ ਜਾਖੜ ਹੈ, ਹੁਣ ਸੁਨੀਲ ਜਾਖੜ ਹਿੰਦੂ ਚਿਹਰਾ ਤਾਂ ਹੋ ਸਕਦੇ ਨੇ, ਪਰ ਸੁਨੀਲ ਜਾਖੜ ਦਾ ਪਰਿਵਾਰ ਹੈ ਜਿਹੜਾ ਉਹ ਜੱਟ ਸਿੱਖ ਜਾਂ ਹਿੰਦੂ ਚਿਹਰੇ ਦਾ ਸੁਮੇਲ ਨਹੀਂ। navjot sidhu ਦਾ ਪਰਿਵਾਰ ਹੈਗਾ, ਇਹ ਐਡਵਾਂਟੇਜ navjot ਸਿੰਘ sidhu ਕੋਲੇ ਹੈਗੀ ਹੈ। ਹੁਣ ਭਗਵੰਤ ਮਾਨ ਕੋਲੇ ਐਡਵਾਂਟੇਜ ਕੀ ਹੈ ਕਿ ਭਗਵੰਤ ਮਾਨ ਇੱਕ ਤਾਂ ਕਲਾਕਾਰ ਉਹਨਾਂ ਦਾ ਪਿਛੋਕੜ ਹੈ, ਦੂਸਰਾ ਭਗਵੰਤ ਮਾਨ ਨੇ ਕਦੇ ਵੀ ਹਿੰਦੂ ਜਾਂ ਸਿੱਖ ਦੀ ਸਿਆਸਤ ਨਹੀਂ ਕੀਤੀ, ਜਿਵੇਂ navjot ਸਿੰਘ sidhu ਨੇ ਵੀ ਨਹੀਂ ਕੀਤੀ। ਜਿਨ੍ਹਾਂ ਲੀਡਰਾਂ ਨੇ ਕਦੇ ਹਿੰਦੂ ਜਾਂ ਸਿੱਖ ਦੀ ਸਿਆਸਤ ਨਹੀਂ ਕੀਤੀ punjab 'ਚ, ਜਿਵੇਂ ਅਬਦੁਲ ਕਲਾਮ ਸੀ, ਉਹ ਇੱਕ ਸੈਕੂਲਰ ਚਿਹਰਾ ਸੀ, ਡਾਕਟਰ ਮਨਮੋਹਨ ਸਿੰਘ ਸੀਗੇ, ਉਹ ਇੱਕ ਸੈਕੂਲਰ ਚਿਹਰਾ ਸੀਗੇ, ਅਟਲ ਬਿਹਾਰੀ ਵਾਜਪਾਈ ਸੀ, ਜਿੰਨੇ ਅਟਲ ਬਿਹਾਰੀ ਵਾਜਪਾਈ ਨੂੰ ਹਿੰਦੂ ਭਾਈਚਾਰੇ ਦੇ ਲੋਕ ਪਸੰਦ ਕਰਦੇ ਸੀ, ਓਨੇ ਹੀ ਸਿੱਖ ਭਾਈਚਾਰੇ ਦੇ ਲੋਕ ਪਸੰਦ ਕਰਦੇ ਸੀ। ਸੋ ਇਸ ਕਰਕੇ ਹੁਣ ਜਿਹੜੇ ਸੈਕੂਲਰ ਚਿਹਰੇ ਨੇ ਉਹਨਾਂ ਦਾ ਦਾਅ ਵੀ ਲੱਗ ਸਕਦਾ ਹੈ ਇਸ ਵਾਰ ਦੀ ਸਿਆਸਤ ਦੇ ਵਿੱਚ। ਪਰ ਬੜੀ ਦਿਲਚਸਪ congress ਦੇ ਲਈ ਸਥਿਤੀ ਇਹ ਬਣਨੀ ਹੈ ਕਿ congress ਨੇ bjp 'ਚ ਵੀ ਵੇਖਣਾ ਹੈ ਕਿ ਕਿਹੜਾ ਚਿਹਰਾ ਆਉਂਦਾ, ਔਰ ਮੈਨੂੰ ਲੱਗਦਾ bjp ਦਲਿਤ ਭਾਈਚਾਰੇ ਚੋਂ ਜਾਂ ਹਿੰਦੂ ਚਿਹਰਾ ਐਤਕੀ ਅੱਗੇ ਕਰ ਸਕਦੀ ਹੈ, ਕਿਉਂਕਿ bjp ਕੋਲੇ ਉਸ ਪੱਧਰ ਤੇ ਕੋਈ ਵੀ ਵੱਡਾ ਸਿੱਖ ਚਿਹਰਾ ਨਹੀਂ ਹੈ। aam aadmi ਪਾਰਟੀ 27 'ਚ ਵੀ ਭਗਵੰਤ ਮਾਨ ਦੀ ਅਗਵਾਈ 'ਚ ਚੋਣ ਲੜੇਗੀ, ਭਗਵੰਤ ਮਾਨ ਸੈਕੂਲਰ ਚਿਹਰਾ ਹੈ। ਅਗਰ aam aadmi ਪਾਰਟੀ ਨੇ ਭਗਵੰਤ ਮਾਨ ਦੀ ਜਗ੍ਹਾ ਕੋਈ ਹੋਰ ਚਿਹਰਾ ਅੱਗੇ ਕੀਤਾ, ਨੇੜੇ ਜਾ ਕੇ ਪਤਾ ਲੱਗੇਗਾ ਕਿ ਉਹਦੀ ਸਥਿਤੀ ਕੀ ਬਣਦੀ ਹੈ, ਕਿਉਂਕਿ ਹਾਲ ਫਿਲਹਾਲ ਭਗਵੰਤ ਮਾਨ ਦੇ ਕੱਦ ਦਾ ਕੋਈ ਵੀ ਲੀਡਰ aam aadmi ਪਾਰਟੀ ਦੇ ਵਿੱਚ ਤਾਂ ਨਹੀਂ ਹੈ।
ਬਿਲਕੁਲ।
ਹੁਣ ਇਸੇ ਤਰ੍ਹਾਂ ਜਦੋਂ congress ਦੀ ਗੱਲ ਕਰਦੇ ਹਾਂ, congress ਕੋਲੇ ਚਿਹਰੇ ਬਹੁਤ ਨੇ। congress ਨੇ ਤੈਅ ਕਰਨਾ ਹੈ ਵੀ ਜੇ ਅਸੀਂ ਇੱਕ ਚਿਹਰੇ ਨੂੰ ਬਣਾ ਦਿੰਦੇ ਹਾਂ ਕਿ ਬਾਕੀ ਨਾਲ ਆਉਂਦੇ ਨੇ। ਅਗਰ ਚਰਨਜੀਤ ਚੰਨੀ ਉਹਨਾਂ ਨੂੰ ਬਣਾ ਦਿੰਦੇ ਨੇ ਪ੍ਰਧਾਨ, ਕੀ ਬਾਜਵਾ ਸਾਹਿਬ, ਰਾਜਾ ਵੜਿੰਗ, ਸੁਨੀਲ ਜਾਖੜ, ਮਾਫ ਕਰਨਾ ਮਨੀਸ਼ ਤਿਵਾੜੀ, ਸੁਨੀਲ ਜਾਖੜ ਤਾਂ bjp ਚਲੇ ਗਏ, navjot sidhu, ਸੁਖਜਿੰਦਰ ਰੰਧਾਵਾ, ਮਨੀਸ਼ ਤਿਵਾੜੀ, ਇਹ ਸਾਰੇ ਇਕੱਠੇ ਹੋ ਕੇ ਚਰਨਜੀਤ ਚੰਨੀ ਜੀ ਦੇ ਮੂੰਹ 'ਚ ਲੱਡੂ ਪਾਉਣਗੇ ਵਧਾਈ ਵਾਲਾ? ਇਹਦੇ ਤੇ ਨਿਰਭਰ ਕਰਦਾ ਹੈ। congress ਅਗਰ ਚਰਨਜੀਤ, ਹਾਂ, ਜਿਹੜੀ ਗੱਲ ਤੁਹਾਡੀ ਹੈ, ਇਹ ਗੱਲ ਬਿਲਕੁਲ ਠੀਕ ਹੈ, ਇਹ ਮੇਰੇ ਤੱਕ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ। ਕੁਝ ਦਿਨ ਪਹਿਲਾਂ ਚਰਨਜੀਤ ਚੰਨੀ ਉਹਨਾਂ ਦੀ ਮੁਲਾਕਾਤ ਹੋਈ ਹੈ ਹਾਈ ਕਮਾਂਡ ਦੇ ਨਾਲ, ਰਾਹੁਲ ਗਾਂਧੀ ਦੇ ਨਾਲ ਵੀ ਉਹਨਾਂ ਦੀ ਲਗਭਗ ਅੱਧਾ ਪੌਣਾ ਘੰਟਾ meeting ਹੋਣ ਦੀਆਂ ਖਬਰਾਂ ਨੇ ਸੂਤਰਾਂ ਦੇ ਹਵਾਲੇ ਦੇ ਨਾਲ। ਔਰ ਚਰਨਜੀਤ ਚੰਨੀ ਉਹਨਾਂ ਦੀ ਇਸ meeting ਦਾ ਮਤਲਬ ਇਹ ਕੱਢਿਆ ਜਾਂਦਾ ਹੈ ਕਿ ਪਾਰਟੀ ਦੀ ਹਾਈ ਕਮਾਂਡ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਂ ਨੂੰ ਬਹੁਤ ਪ੍ਰਮੁੱਖਤਾ ਦੇ ਨਾਲ ਦੇਖ ਰਹੀ ਹੈ ਬਤੌਰ ਪ੍ਰਧਾਨ congress ਪਾਰਟੀ।
ਕਿਉਂਕਿ ਚੰਨੀ ਸਾਹਿਬ ਦਾ ਜਿਹੜਾ ਕਮਬੈਕ ਸੀਗਾ ਨਾ ਲੋਕ ਸਭਾ ਚੋਣਾਂ ਦੇ ਵਿੱਚ, ਉਹ ਬੜਾ ਧਾਕੜ ਸੀ, ਬੜਾ ਜਾਨਦਾਰ ਕਮਬੈਕ ਕੀਤਾ। ਵਿਧਾਨ ਸਭਾ ਦੀਆਂ ਦੋਨੋਂ ਸੀਟਾਂ ਹਾਰ ਗਏ ਤੇ ਲੋਕ ਸਭਾ ਦੇ ਵਿੱਚ ਉਹਨਾਂ ਨੇ ਬਾਜੀ ਮਾਰ ਲਈ ਜਲੰਧਰ ਤੋਂ।
ਹਾਂ, ਲੋਕ ਸਭਾ ਦੇ ਵਿੱਚ ਚਰਨਜੀਤ ਚੰਨੀ ਉਹਨਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਉੱਥੋਂ ਸੀਟ ਹਾਸਲ ਕੀਤੀ,
ਕਿਉਂਕਿ ਉਹਨਾਂ ਨੇ ਕਮਬੈਕ ਬਹੁਤ ਵਧੀਆ ਕੀਤਾ।
ਹਾਂ, ਪਰ ਮੈਂ ਇਹ ਨਹੀਂ ਕਹੂੰਗਾ ਕਿ ਚਰਨਜੀਤ ਚੰਨੀ ਦਾ ਨਾਮ ਫਾਈਨਲ ਹੀ ਕਰਤਾ ਹਾਈ ਕਮਾਂਡ ਨੇ।
ਹਾਂ, ਬਿਲਕੁਲ ਠੀਕ ਗੱਲ ਹੈ, ਆਪਾਂ ਤੇ ਚਰਚਾ ਕਰ ਰਹੇ ਹਾਂ।
ਅੱਗੇ ਹੈ ਚਰਨਜੀਤ ਚੰਨੀ ਦਾ ਨਾਮ, ਪਰ congress ਹਿੰਦੂ ਚਿਹਰਾ ਵੀ ਅੱਗੇ ਲਿਆ ਸਕਦੀ ਹੈ। ਜਿਹੜਾ ਇਸ ਵਾਰ ਫਾਰਮੂਲਾ ਹੈ ਨਾ ਜੀ, ਜਿਹੜਾ ਜ਼ਿਆਦਾ ਨਜ਼ਰ ਹੈ ਪੋਲੀਟੀਕਲ ਪਾਰਟੀਆਂ ਦੀ, ਉਹ ਰਹਿਣੀ ਹੈ ਦਲਿਤ ਭਾਈਚਾਰੇ ਦੇ ਚਿਹਰੇ ਤੇ ਔਰ ਹਿੰਦੂ ਚਿਹਰੇ ਤੇ, ਕਿਉਂਕਿ ਜਿਹੜੀ ਸਿੱਖ ਭਾਈਚਾਰੇ ਦਾ ਚਿਹਰਾ ਹੈ ਉਹਦੇ ਵਿੱਚ ਮੁੱਖ ਪਾਰਟੀਆਂ ਅਕਾਲੀ ਦਲ ਤੋਂ ਆ ਜਾਂਦੀਆਂ। ਅਕਾਲੀ ਦਲ ਅੰਮ੍ਰਿਤਸਰ ਆ ਗਈ, ਉਹਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ। ਜਿਹੜੀ ਸਿੱਖ ਵੋਟ ਹੈ ਨਾ ਇਸ ਵਾਰ, ਜਾਂ ਅਸੀਂ ਕਹੀਏ ਜੱਟ ਸਿੱਖ ਵੋਟ ਹੈ, ਉਹ ਵੰਡੇ ਜਾਣ ਦਾ ਖਤਰਾ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ। ਇਸ ਕਰਕੇ ਪੋਲੀਟੀਕਲ ਪਾਰਟੀਆਂ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਉਸ ਭਾਈਚਾਰੇ ਦਾ ਚਿਹਰਾ ਲਿਆਈਏ ਜਿਹਦੇ ਵਿੱਚ ਜਿਹੜਾ ਇੱਕ ਤਾਂ ਨਵਾਂ ਤਜਰਬਾ ਹੋਵੇ, ਕਿਉਂਕਿ ਹਰਿਆਣੇ 'ਚ ਵੀ ਤੁਸੀਂ ਵੇਖੋ।
ਪਰ dalla ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਨਵਾਂ ਤਜਰਬਾ ਹੋਵੇ, ਕੀ congress ਇਸ ਵੇਲੇ ਇਸ ਕਪੈਸਿਟੀ 'ਚ ਹੈਗੀ ਆ ਕਿ ਉਹ ਪੰਜਾਬ ਦੇ ਵਿੱਚ ਕੋਈ ਨਵਾਂ ਤਜਰਬਾ ਕਰੇ? ਕਿਉਂਕਿ ਉਹਨਾਂ ਨੇ ਹਰਿਆਣਾ, ਮਹਾਰਾਸ਼ਟਰ ਤੋਂ ਬਾਅਦ ਹੁਣ ਪੰਜਾਬ ਦੀ ਚੋਣ ਲੜਨੀ ਆ। delhi ਦੇ ਵਿੱਚ ਜੋ ਕੁਝ ਹੋਇਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ।
ਦੇਖੋ, ਉਹਦੇ ਪਿੱਛੇ ਦੋ ਤਿੰਨ ਕਾਰਨ ਨੇ। ਹਰਿਆਣੇ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ, ਉਹ ਵੀ ਜਾਟ ਲੀਡਰ ਸੀ। congress bjp ਨੇ ਉੱਥੇ ਚੋਣ ਇਸ ਤਰ੍ਹਾਂ ਬਣਾਤੀ ਕਿ ਜਿਵੇਂ congress ਪਾਰਟੀ ਸਿਰਫ ਤੇ ਸਿਰਫ ਜਾਟ ਭਾਈਚਾਰੇ ਤੇ ਫੋਕਸ ਕਰ ਰਹੀ ਸੀ। bjp ਨੇ ਇਸ ਤਰੀਕੇ ਦਾ ਉੱਥੇ ਨੈਰੇਟਿਵ ਬਣਾਇਆ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, congress ਪਾਰਟੀ ਸੈਕੂਲਰ ਪਾਰਟੀ ਹੈ। ਚਰਨਜੀਤ ਚੰਨੀ ਵੀ ਸਾਰੇ ਭਾਈਚਾਰਿਆਂ ਦਾ ਸਨਮਾਨ ਕਰਦੇ ਨੇ, ਮੁੱਖ ਮੰਤਰੀ ਰਹੇ ਨੇ, ਇੱਕ ਤਰੀਕੇ ਨਾਲ ਉਹ ਵੀ ਸੈਕੂਲਰ ਚਿਹਰਾ ਹੀ ਨੇ। ਪਰ ਸਵਾਲ ਇਹ ਹੈ ਕਿ congress ਪਾਰਟੀ ਦੇ ਵਿੱਚ ਸੰਗਠਨ 'ਚ ਉਸ ਤਰ੍ਹਾਂ ਦੀ ਏਕਤਾ ਨਹੀਂ ਹੈ ਜਿਸ ਤਰ੍ਹਾਂ ਦੀ ਏਕਤਾ bjp 'ਚ ਹੈ ਜਾਂ aam aadmi ਪਾਰਟੀ 'ਚ ਹੈ। congress ਨੂੰ ਜਿਹੜੀ ਮਾਰ ਪੈਂਦੀ ਹੈ ਉਹ ਸੰਗਠਨ ਦੀ ਏਕਤਾ ਦੀ ਪੈਂਦੀ ਹੈ। ਅਗਰ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੱਤੇ ਜਾਂਦੇ ਨੇ, ਹੁਣ ਇਹ ਗੱਲ ਇੱਕ congress ਦੇ ਅੰਦਰ ਦੇਖਣ ਚ ਆਏਗੀ ਵੀ ਕੀ ਸਾਰੀ congress, ਅਗਰ ਚਰਨਜੀਤ ਚੰਨੀ ਜੀ ਪ੍ਰਧਾਨ ਬਣਾ ਦਿੱਤੇ ਜਾਂਦੇ ਨੇ, ਕੀ congress ਦੀ ਸਾਰੀ ਲੀਡਰਸ਼ਿਪ ਚਰਨਜੀਤ ਚੰਨੀ ਜੀ ਦਾ ਸਮਰਥਨ ਕਰੇਗੀ? ਕਰਨਾ ਚਾਹੀਦਾ ਹੈ, ਪਰ ਕੀ ਦਿਲੋਂ ਕਰੇਗੀ, ਇਹਦੇ ਉੱਤੇ ਨਿਰਭਰ ਕਰਦਾ ਹੈ। ਸੋ ਅਗਰ ਤਾਂ ਸਾਰੀ congress ਇਕਜੁੱਟ ਹੋ ਕੇ, ਕਿਉਂਕਿ ਦੇਖੋ congress ਹੈ ਨਾ ਜਿਹੜੀ,
ਦੇਖੋ dalla ਸਾਹਿਬ, congress ਦੀ ਇੱਕ ਖਾਸੀਅਤ ਹੈਗੀ ਆ ਕਿ ਜਦੋਂ ਇਹਨਾਂ ਨੇ ਪਹਿਲਾ ਸਮਾਗਮ ਕਰਨਾ ਹੁੰਦਾ ਨਾ, ਕਿਸੇ ਦਾ ਸਵਾਗਤੀ ਸਮਾਗਮ ਹੋਵੇ ਜਾਂ ਕਿਸੇ ਨੂੰ ਅਹੁਦਾ ਦਿੱਤਾ ਹੋਵੇ, ਕਹਿ ਲਈਏ ਵੀ ਉਹਦੀ ਪਹਿਲੀ ਪਾਰਟੀ ਹੈ, ਉਦੋਂ ਤੇ ਸਾਰੀ congress ਇਕੱਠੀ ਨਜ਼ਰ ਆਉਂਦੀ ਆ, ਪਰ ਅਗਲੇ ਦਿਨ, ਦੂਜੇ ਦਿਨ, ਤੀਜੇ ਦਿਨ ਫਿਰ ਇਹ ਰਾਹ ਜਿਹੜੇ ਆ ਵੱਖੋ ਵੱਖਰੇ ਹੋ ਜਾਂਦੇ ਆ। ਇਹ ਸਥਿਤੀ ਉਦੋਂ ਵੀ ਦੇਖਣ ਨੂੰ ਮਿਲੀ ਸੀਗੀ dalla ਸਾਹਿਬ, ਜਦੋਂ 2022 ਦੀਆਂ ਚੋਣਾਂ ਤੋਂ ਪਹਿਲਾਂ captain amrinder Singh ਨੂੰ ਲਾਹ ਕੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਤੇ ਉਸ ਤੋਂ ਬਾਅਦ ਪਹਿਲਾਂ ਤਾਂ ਸਾਰੇ ਲੀਡਰ ਚਰਨਜੀਤ ਚੰਨੀ ਦੇ ਨਾਲ ਤੁਰੇ, ਪਰ ਹੌਲੀ-ਹੌਲੀ ਇਹ ਸਾਰਾ ਕਾਫਲਾ ਖਿੰਡਦਾ ਗਿਆ ਸੀਗਾ।
ਨਹੀਂ, ਉਦੋਂ ਪ੍ਰਧਾਨ ਸੀ navjot ਸਿੰਘ sidhu, ਚਰਨਜੀਤ ਚੰਨੀ, navjot ਸਿੰਘ sidhu ਔਰ ਸਾਰੀ ਲੀਡਰਸ਼ਿਪ ਪਹਿਲਾਂ ਇਕੱਠੀ ਸੀ, ਪਰ ਬਾਅਦ ਦੇ ਵਿੱਚ ਜਿਹੜੀ congress ਹੈ ਉਹ ਧੜੇਬਾਜ਼ੀ ਦਾ ਸ਼ਿਕਾਰ ਹੋ ਗਈ। ਕਈ congress ਦੀ ਸਭ ਤੋਂ ਵੱਡੀ ਦਿੱਕਤ ਕੀ ਹੈ, ਮੈਂ ਪਹਿਲਾਂ ਹੀ ਕਿਹਾ ਕਿ congress ਉਹ ਰੇਲ ਗੱਡੀ ਨਹੀਂ ਹੈ ਜਿਹੜੀ ਇੱਕੋ ਲੀਹ ਤੇ ਚੱਲੇ। ਚਾਹੀਦਾ ਹੀ ਹੈ congress ਦੇ ਲੀਡਰਾਂ ਨੂੰ ਤੁਸੀਂ
ਅੱਛਾ dalla ਸਾਹਿਬ, ਇੱਥੇ ਆਪਾਂ ਚਰਚਾ ਦੇ ਵਿੱਚ ਆਸ਼ੂ ਸਾਹਿਬ ਨੂੰ ਇਗਨੋਰ ਕਰ ਰਹੇ ਹਾਂ। ਭਰਤ ਭੂਸ਼ਣ ਆਸ਼ੂ ਲੁਧਿਆਣੇ ਤੋਂ ਐਮਐਲਏ ਵੀ ਰਹੇ ਆ, ਮੰਤਰੀ ਵੀ ਰਹੇ ਆ, ਇਸ ਵੇਲੇ ਉਹ ਬਾਹਰ ਨੇ, ਆਜ਼ਾਦ ਨੇ। ਉਹ ਕੇਸ ਉਹਨਾਂ ਦੇ ਮੈਨੂੰ ਲੱਗਦਾ ਉਹਦੇ 'ਚ ਉਹਨਾਂ ਨੂੰ ਰਾਹਤ ਮਿਲੀ ਹੋਈ ਹੈ। ਆਸ਼ੂ ਸਾਹਿਬ ਬਾਰੇ ਵੀ ਥੋੜਾ ਜਿਹਾ ਤੁਸੀਂ ਜ਼ਰੂਰ ਦੱਸਣਾ।
ਨਹੀਂ ਦੇਖੋ, ਭਰਤ ਭੂਸ਼ਣ ਆਸ਼ੂ ਤੇ ਅਗਰ ਵਿਜੀਲੈਂਸ ਜਾਂ ਈਡੀ ਦਾ ਕੇਸ ਨਾ ਹੋਇਆ ਹੁੰਦਾ ਤੇ ਅੱਜ ਭਰਤ ਭੂਸ਼ਣ ਆਸ਼ੂ ਵੀ punjab 'ਚ congress 'ਚ ਪ੍ਰਧਾਨਗੀ ਦੀ ਦੌੜ 'ਚ ਨੰਬਰ 1 ਤੇ ਹੋਣੇ ਸੀ। ਲੇਕਿਨ ਕਿਉਂਕਿ ਪਿਛਲੇ ਸਮੇਂ ਦੇ ਉੱਤੇ ਭਰਤ ਭੂਸ਼ਣ ਆਸ਼ੂ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਰਹਿਣਾ ਪਿਆ। ਇਸ ਵਾਰੀ ਹਜੇ ਮੈਨੂੰ ਭਰਤ ਭੂਸ਼ਣ ਆਸ਼ੂ ਪ੍ਰਧਾਨਗੀ ਦੀ ਦੌੜ 'ਚ ਓਡੀ ਮਜ਼ਬੂਤੀ ਨਾਲ ਨਜ਼ਰ ਨਹੀਂ ਆਉਂਦੇ। ਹਾਲਾਂਕਿ ਭਰਤ ਭੂਸ਼ਣ ਆਸ਼ੂ 'ਚ ਹਜੇ ਲੰਮੀ ਸਿਆਸਤ ਪਈ ਹੈ, ਹਜੇ ਉਹਨਾਂ ਦੀ ਉਮਰ ਮੇਰੇ ਖਿਆਲ 50 ਸਾਲ ਦੇ ਕਰੀਬ ਹੀ ਹੋਣੀ ਭਰਤ ਭੂਸ਼ਣ ਆਸ਼ੂ ਦੀ ਉਮਰ ਵੀ। ਸਿਆਸਤ ਭਰਤ ਭੂਸ਼ਣ ਆਸ਼ੂ ਦੀ ਪਈ ਹੈ। ਭਰਤ ਭੂਸ਼ਣ ਆਸ਼ੂ ਕੋਲੇ ਹਜੇ ਵਕਤ ਹੈ ਹਾਲ ਦੀ ਘੜੀ, ਕਿਉਂਕਿ ਅਗਰ ਤਾਂ ਉਹ ਪੂਰੀ ਤਰ੍ਹਾਂ ਨਾਲ ਇਹਨਾਂ ਕੇਸਾਂ ਚੋਂ ਵਿਹਲੇ ਹੋ ਜਾਂਦੇ ਨੇ, ਫਿਰ ਭਰਤ ਭੂਸ਼ਣ ਆਸ਼ੂ ਇੱਕ ਵਾਰ ਦੁਬਾਰਾ ਦਾਅਵੇਦਾਰੀ ਚ ਆ ਸਕਦੇ ਨੇ, ਭਾਵੇਂ ਪ੍ਰਧਾਨਗੀ ਦੀ ਦਾਅਵੇਦਾਰੀ ਹੋਵੇ ਜਾਂ ਭਵਿੱਖ 'ਚ ਮੁੱਖ ਮੰਤਰੀ ਦੇ ਚਿਹਰੇ ਦੀ ਦਾਅਵੇਦਾਰੀ ਹੋਵੇ। ਹਾਲ ਦੀ ਘੜੀ ਭਰਤ ਭੂਸ਼ਣ ਆਸ਼ੂ ਮੈਨੂੰ ਇਸ ਦੌੜ 'ਚ ਥੋੜੇ ਜਿਹੇ ਪਿੱਛੇ ਲੱਗਦੇ ਨੇ। ਸ਼ਾਇਦ ਉਹ ਖੁਦ ਵੀ ਹਾਲੇ ਇਸ ਦੌੜ ਨੂੰ ਬਹੁਤ ਅੱਗੇ ਹੋ ਕੇ ਨਹੀਂ ਲੜਨਾ ਚਾਹਣਗੇ। ਉਹਨਾਂ ਦੀ ਕੋਸ਼ਿਸ਼ ਹੋਣੀ ਹੈ ਕਿ ਇਹ ਜਿਹੜੇ ਕੇਸ ਕੂਸ ਨੇ ਸਾਰੇ ਮੁਕੰਮਲ ਤੌਰ ਤੇ ਨਿਬੜ ਜਾਣ। ਪਰ ਮੈਂ ਜਿਹੜੀ ਸੰਦੀਪ ਜੀ ਤੁਹਾਨੂੰ ਗੱਲ ਕਰ ਰਿਹਾ ਸੀ
ਜੀ,
aam aadmi ਪਾਰਟੀ ਨੇ ਅਮਨ ਅਰੋੜਾ ਹਿੰਦੂ ਭਾਈਚਾਰੇ ਚੋਂ ਪ੍ਰਧਾਨ ਲਾਤਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੈ। 27 ਚ ਵੀ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਹੋਣਗੇ ਔਰ ਅਮਨ ਅਰੋੜਾ ਉਹਨਾਂ ਦੇ ਪ੍ਰਧਾਨ ਨੇ। ਹੁਣ congress ਅਗਰ ਚਰਨਜੀਤ ਚੰਨੀ ਉਹਨਾਂ ਨੂੰ ਲਾ ਦਿੰਦੀ ਹੈ ਪ੍ਰਧਾਨ, ਤੇ ਕੀ ਮੁੱਖ ਮੰਤਰੀ ਦਾ ਚਿਹਰਾ ਚਰਨਜੀਤ ਚੰਨੀ ਹੋਣਗੇ? ਅਗਰ ਮੁੱਖ ਮੰਤਰੀ ਦਾ ਚਿਹਰਾ ਚਰਨਜੀਤ ਚੰਨੀ ਹੋਣਗੇ ਤੇ ਫਿਰ ਉਹਨਾਂ ਨੂੰ ਪ੍ਰਧਾਨ ਹਿੰਦੂ ਭਾਈਚਾਰੇ ਚ ਲਾਉਣਾ ਪੈਣਾ।
ਅਗਰ ਚਰਨਜੀਤ ਚੰਨੀ ਪ੍ਰਧਾਨ ਨੇ ਇਸ ਵਾਰ, ਕੀ congress ਦੀ ਹਾਈ ਕਮਾਂਡ navjot Singh sidhu ਤੇ ਦਾਅ ਖੇਡੇਗੀ ਬਤੌਰ ਮੁੱਖ ਮੰਤਰੀ ਚਿਹਰਾ? ਕਿਉਂਕਿ ਮੈਨੂੰ ਜੋ ਲੱਗਦਾ ਹੈ, navjot Singh sidhu ਅਗਰ ਤਾਂ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਂਦਾ ਹੈ ਤਾਂ ਹੀ navjot Singh sidhu politics 'ਚ, congress ਦੀ ਪੋਲਿਟਿਕਸ 'ਚ ਸਰਗਰਮ ਹੋਣਗੇ। ਅਗਰ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਜਾਣਾ ਤੇ ਇਹ ਸਾਨੂੰ ਵੀ ਪਤਾ ਹੈ, navjot Singh sidhu ਵੀ ਕਹਿ ਚੁੱਕੇ ਨੇ ਕਿ ਮੰਤਰੀਆਂ ਕੋਲੇ ਕੋਈ ਤਾਕਤ ਨਹੀਂ।
ਇਹ ਇੱਕ ਜ਼ਿੱਦ ਨਹੀਂ ਹੈ ਵੀ ਜੇ ਤੁਸੀਂ ਮੈਨੂੰ ਇਹ ਵਾਲਾ ਪੋਸਟ ਦਿਓਗੇ ਤੇ ਮੈਂ ਕੰਮ ਕਰੂੰਗਾ? ਅਗਰ ਫਰਜ਼ ਕਰ ਲਓ, ਜਿੱਦਾਂ ਤੁਸੀਂ ਦੱਸ ਰਹੇ ਹੋ, ਹਾਲਾਂਕਿ ਤੁਸੀਂ ਵੀ ਜਿਹੜਾ ਵਾ ਉਹ ਆਪਣੇ ਤਜਰਬੇ ਦੇ ਨਾਲ ਹੀ ਦੱਸ ਰਹੇ ਹੋ, ਕੋਈ ਪੁਖਤਾ ਜਾਣਕਾਰੀ ਨਹੀਂ ਹੈ, ਪਰ ਇਦਾਂ ਅਗਰ ਕੋਈ ਲੀਡਰ ਬਜ਼ਿੱਦ ਹੋ ਜਾਵੇ ਵੀ ਮੈਨੂੰ ਤੁਸੀਂ ਇਹ ਪੋਸਟ ਦਿਓਗੇ ਤੇ ਕੰਮ ਕਰੂੰਗਾ, ਇਦਾਂ ਸੰਗਠਨ ਤੇ ਫਰਕ ਨਹੀਂ ਪੈਂਦਾ dalla ਸਾਹਿਬ?
ਇੱਕ ਗੱਲ ਨੂੰ ਅਸੀਂ ਸਮਝੀਏ, navjot sidhu ਜਦੋਂ ਪ੍ਰਧਾਨ ਸੀ, congress ਪਾਰਟੀ ਨੇ ਉਹਨਾਂ ਦਾ ਏਜੰਡਾ punjab ਮਾਡਲ ਪ੍ਰਵਾਨ ਕੀਤਾ, ਪਰ congress ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ। ਉਸ ਤੋਂ ਪਹਿਲਾਂ ਜਦੋਂ captain amrinder Singh ਨੇ ਸਰਕਾਰ ਬਣਾਈ, ਉਦੋਂ navjot Singh sidhu ਇੱਕ ਏਜੰਡਾ ਲੈ ਕੇ ਆਇਆ ਸੀ। ਉਦੋਂ ਇਹ ਗੱਲਾਂ ਸੀ ਕਿ ਜਿੱਧਰ navjot Singh sidhu ਹੋਏਗਾ ਉੱਧਰ ਸਰਕਾਰ ਬਣੇਗੀ। navjot sidhu congress ਚ ਆ ਗਏ, aap ਚ ਨਹੀਂ ਗਏ, congress ਦੀ ਸਰਕਾਰ ਬਣ ਗਈ 2017 ਚ। ਜਿਹੜੀਆਂ congress ਨੂੰ 2017 ਚ 78 ਸੀਟਾਂ ਆਈਆਂ ਸੀ, ਉਹ ਕੱਲਾ captain amrinder ਕਰਕੇ ਨਹੀਂ ਆਈਆਂ, ਉਹਦੇ ਪਿੱਛੇ navjot Singh sidhu ਦੀ ਚੜ੍ਹਤ ਸੀ। navjot Singh sidhu ਕੋਲੇ ਇੱਕ ਏਜੰਡਾ ਸੀ। ਉਹ ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਣਾ ਚਾਹੁੰਦੇ ਸੀ, ਰੇਤੇ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਣਾ ਚਾਹੁੰਦੇ ਸੀ। captain amrinder ਨੇ ਇੱਕ ਨਹੀਂ ਸੁਣੀ। captain amrinder ਦੀ ਸਰਕਾਰ ਤੇ ਤਾਂ ਇਹ ਵੀ ਇਲਜ਼ਾਮ ਲੱਗਦਾ ਹੈ ਕਿ captain amrinder ਔਰ ਅਕਾਲੀ ਦਲ ਵਾਲੇ ਤਾਂ ਦੂਸਰੇ ਸੂਬੇ ਦੇ ਸ਼ਰਾਬ ਕਾਰੋਬਾਰੀਆਂ ਨੂੰ punjab ਦੇ ਠੇਕੇ ਦੇ ਗਏ ਸੀ। ਸੋ navjot sidhu ਚਾਹੁੰਦਾ ਸੀ ਵੀ punjab ਦੀ ਸ਼ਰਾਬ ਅਗਰ ਵੇਚਣੀ ਹੈ ਤੇ ਸਾਡੀ ਸਰਕਾਰੀ ਕਾਰਪੋਰੇਸ਼ਨ ਵੇਚੇ, ਸਾਡੀ ਰੇਤੇ ਦੀ ਕਾਰਪੋਰੇਸ਼ਨ ਵੇਚੇ, ਤੇ captain ਨੇ ਗੱਲ ਮੰਨੀ ਨਹੀਂ। ਤੇ navjot Singh sidhu ਮੰਤਰੀ ਤਾਂ ਸੀ, ਪਰ navjot sidhu ਦੀ ਗੱਲ ਨਹੀਂ ਸੀ ਮੰਨੀ ਜਾਂਦੀ। ਔਰ navjot Singh sidhu ਵੀ ਇਹ ਗੱਲ ਕਈ ਵਾਰ ਕਹਿ ਚੁੱਕੇ ਨੇ ਕਿ ਅੱਜ ਜਿਹੜੀ ਸਰਕਾਰ ਹੈ ਨਾ, ਉਹ ਸਿਰਫ ਮੁੱਖ ਮੰਤਰੀ ਦੀ ਹੁੰਦੀ ਹੈ, ਜਿਹੜੇ ਮੰਤਰੀ ਹੁੰਦੇ ਨੇ ਉਹ ਨਾਮ ਦੇ ਹੁੰਦੇ। ਸੰਦੀਪ ਜੀ, ਤੁਸੀਂ ਦੱਸੋ, delhi 'ਚ ਅਰਵਿੰਦ kejariwal ਦੀ ਮਰਜ਼ੀ ਬਿਨਾਂ ਪੱਤਾ ਹਿੱਲ ਸਕਦਾ ਹੈ?
ਬਿਲਕੁਲ।
ਤੁਸੀਂ ਦੱਸੋ, ਨਰਿੰਦਰ modi ਦੀ ਮਰਜ਼ੀ ਬਿਨਾਂ ਪੱਤਾ ਹਿੱਲ ਸਕਦਾ ਹੈ? ਭਗਵੰਤ ਮਾਨ ਦੀ ਮਰਜ਼ੀ ਬਿਨਾਂ ਕੋਈ ਮੰਤਰੀ ਕੁਝ ਕਰ ਸਕਦਾ ਹੈ? ਇਹ ਸਿਸਟਮ ਇਸ ਤਰ੍ਹਾਂ ਦਾ ਬਣ ਗਿਆ ਪੋਲਿਟਿਕਸ ਦਾ। navjot sidhu ਇਸੇ ਕਰਕੇ ਇਹ ਕਹਿੰਦਾ ਹੈ ਵੀ ਜੇ ਮੁੱਖ ਮੰਤਰੀ ਦਾ ਚਿਹਰਾ ਬਣਾਓਗੇ ਤੇ ਮੈਂ punjab ਮਾਡਲ ਜਾਂ ਆਪਣਾ ਏਜੰਡਾ ਲਾਗੂ ਕਰ ਸਕੂੰਗਾ, ਜੇ ਮੈਂ ਮੁੱਖ ਮੰਤਰੀ ਦਾ ਚਿਹਰਾ ਹੀ ਨਹੀਂ ਤੇ ਮੈਂ ਮੰਤਰੀ ਬਣ ਕੇ ਆਪਣੇ ਏਜੰਡੇ ਦਾ ਕੀ ਕਰੂੰਗਾ? ਇਹ ਜ਼ਿੱਦ ਨਹੀਂ navjot sidhu ਦੀ, navjot sidhu ਦੀ ਸਾਫ਼ ਗੋਈ ਹੈ। ਉਹ ਕਹਿੰਦਾ ਜਿਹੜੀ ਚੀਜ਼ ਹੋਣੀ ਨਹੀਂ, ਮੈਂ ਝੂਠਾ ਸੁਪਨਾ ਕਿਉਂ ਵਿਖਾਵਾਂ? ਇਸ ਕਰਕੇ ਉਹ ਕਹਿੰਦਾ ਜੇ ਤੁਸੀਂ ਲਾਗੂ ਕਰਨਾ ਹੈ, punjab ਮਾਡਲ ਤਾਂ ਪਿਆ ਹੀ ਹੈ, ਤੁਸੀਂ ਕਰ ਲਓ ਲਾਗੂ। ਪਿਛਲਾ ਮੈਨੀਫੈਸਟੋ ਸੀ ਜਿਹੜਾ congress ਪਾਰਟੀ ਦਾ, ਉਹ ਉਹਨਾਂ ਨੇ ਅੱਧੇ ਅਧੂਰੇ ਮਨ ਦੇ ਨਾਲ punjab ਮਾਡਲ ਲਾਗੂ ਕੀਤਾ।
ਔਰ ਤੁਹਾਨੂੰ ਪਤਾ ਕਦੋਂ ਪੰਜਾਬ ਮਾਡਲ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ? ਜਦੋਂ ਚੋਣ ਜ਼ਾਬਤਾ ਖਤਮ ਹੋਣ ਨੂੰ ਬਸ ਥੋੜਾ ਜਿਹਾ ਹੀ ਸਮਾਂ ਰਹਿ ਗਿਆ ਸੀ। ਚੋਣ ਪ੍ਰਚਾਰ ਖਤਮ ਹੋਣ ਨੂੰ ਸ਼ਾਇਦ ਇੱਕ ਅੱਧਾ ਦਿਨ ਹੀ ਰਹਿ ਗਿਆ ਸੀ।
ਬਿਲਕੁਲ।
ਉਦੋਂ ਚੰਡੀਗੜ੍ਹ ਦੇ ਵਿੱਚ ਕਾਂਗਰਸ ਭਵਨ 'ਚ ਪੰਜਾਬ ਮਾਡਲ ਮੈਨੀਫੈਸਟੋ ਇੱਕ ਤਰੀਕੇ ਨਾਲ ਲਾਗੂ ਕੀਤਾ ਗਿਆ। ਸੋ ਇਸ ਕਰਕੇ ਜਿਹੜੇ ਦੇਖੋ ਗੱਲ ਇਹ ਹੈ, ਜਦੋਂ ਬੇਰ ਡਿੱਗਣ ਨੂੰ ਤਿਆਰ ਨੇ, ਜਦੋਂ ਬੇਰ ਡਿੱਗਣ ਨੂੰ ਤਿਆਰ ਨੇ ਤੇ ਤੁਸੀਂ ਪੌੜੀ ਲੱਭੋ, ਉਹਦਾ ਕੋਈ ਮਤਲਬ ਨਹੀਂ, ਫਿਰ ਤਾਂ ਥੱਲੇ ਹੀ ਤੁਸੀਂ ਹੱਥ ਕਰਕੇ ਖੜੇ ਹੋ ਜਾਓ, ਹੱਥਾਂ 'ਚ ਹੀ ਡਿੱਗਣੇ ਬੇਰ। ਸੋ ਜਦੋਂ ਕੰਮ ਨਿਬੜ ਗਿਆ ਸੀ ਕਾਂਗਰਸ ਪਾਰਟੀ ਨੇ, ਉਦੋਂ sidhu ਸਾਹਿਬ ਦਾ ਏਜੰਡਾ ਉਹ ਚੱਕ ਕੇ ਕਹਿੰਦੇ ਅਸੀਂ ਨਾਲ ਆ ਜੀ। ਉਦੋਂ ਤੱਕ ਤਾਂ ਗੱਲ ਨਿਕਲ ਗਈ ਸੀ ਸੰਦੀਪ ਜੀ। ਉਹ ਪੁਰਾਣੀਆਂ ਕਹਾਵਤਾਂ ਨੇ ਕਈ। ਹੁਣ navjot sidhu ਇਸ ਕਰਕੇ ਸਾਫ਼ ਗੋਈ ਨਾਲ ਕਹਿੰਦਾ ਵੀ ਜੇ ਮੈਂ ਮੇਰਾ ਏਜੰਡਾ ਨਹੀਂ ਲਾਗੂ ਕਰਨਾ, ਮੈਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਉਣਾ, ਤੇ ਫਿਰ ਤੁਹਾਡੇ ਕੋਲ ਇਹ ਏਜੰਡਾ ਤਾਂ ਪਿਆ, ਇਹ ਲਾਗੂ ਕਰ ਲਓ, ਫਿਰ ਮੇਰੀ ਲੋੜ ਕੀ ਹੈ? ਸੋ navjot sidhu ਦੀ ਸਾਫ਼ ਗੋਈ ਦੀ ਰਾਜਨੀਤੀ ਹੈ, ਉਹ ਕੋਈ ਮੁੱਖ ਮੰਤਰੀ ਬਣਨ ਦਾ ਲਾਲਚੀ ਨਹੀਂ। ਹਾਂ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਜਿਹੜਾ ਵਿਦਿਆਰਥੀ ਪੜ੍ਹਾਈ 'ਚ ਹੁਨਰਮੰਦ ਹੋਵੇ, ਜਿਹਨੂੰ ਪਤਾ ਹੋਵੇ ਕਿ ਹਾਂ ਮੈਂ ਗੋਲਡ ਮੈਡਲ ਜਿੱਤ ਸਕਦਾ, ਉਹੀ ਓਲੰਪਿਕ ਦੇ ਟ੍ਰਾਇਲ 'ਚ ਜਾਏਗਾ ਨਾ।
ਜੀ,
ਜਿਹਨੂੰ ਪਤਾ ਵੀ ਮੇਰੇ ਪੱਲੇ ਹੀ ਕੁਝ ਨਹੀਂ, ਉਹਨੇ ਤਾਂ ਸਟੇਡੀਅਮ 'ਚ ਟ੍ਰਾਇਲ ਦੇਣ ਵੀ ਨਹੀਂ ਜਾਣਾ। ਔਰ ਹਾਂ, ਕਈ ਇਹੋ ਜਿਹੇ ਵੀ ਹੁੰਦੇ ਨੇ ਵੀ ਯਾਰ ਘਰ ਦੇ ਕਿਤੇ ਇਹ ਨਾ ਕਹਿਣ ਟ੍ਰਾਇਲ ਨਹੀਂ ਦੇ ਕੇ ਆਇਆ, ਆਪਾਂ ਇੱਕ ਵਾਰੀ ਸਟੇਡੀਅਮ ਜ਼ਰੂਰ ਜਾਈਏ। ਸੋ ਕਈ ਅੱਧੇ ਅਧੂਰੇ ਮਨ ਦੇ ਨਾਲ ਟ੍ਰਾਇਲ ਦਿੰਦੇ ਨੇ। ਇਸੇ ਤਰ੍ਹਾਂ ਇਮਤਿਹਾਨ ਹੈ, ਕਈਆਂ ਨੂੰ ਪਤਾ ਹੁੰਦਾ ਵੀ ਸਾਨੂੰ ਆਉਂਦਾ ਕੁਝ ਨਹੀਂ, ਉਹ ਕਹਿੰਦਾ ਚਲੋ ਯਾਰ 2-3 ਘੰਟੇ ਬਹਿ ਹੀ ਆਉਂਦੇ ਆ। ਤੇ ਕਈ ਬੜੇ ਖੁਸ਼ ਹੁੰਦੇ ਨੇ, ਉਹ ਜਦੋਂ ਪੇਪਰ ਦੇਣ ਜਾਂਦੇ ਆ ਨਾ, ਉਹ 15 ਮਿੰਟ 'ਚ ਆਪਣੀ ਜਿਹੜੀ ਸ਼ੀਟ ਹੈ, ਆਨਸਰ ਸ਼ੀਟ, ਉਹ ਪੇਪਰ ਸ਼ੁਰੂ ਹੁੰਦੇ ਹੀ ਆਨਸਰ ਸ਼ੀਟ ਟੀਚਰ ਨੂੰ ਫੜਾ ਕੇ ਐਂ ਬਾਹਰ ਨਿਕਲਦੇ ਨੇ ਜਿਵੇਂ ਕਿਸੇ ਫਿਲਮ ਦਾ ਵਿਲਨ ਨਿਕਲ ਰਿਹਾ ਹੋਵੇ। ਸੋ ਹਰੇਕ ਦਾ ਆਪਣਾ ਆਪਣਾ ਸੁਭਾਅ ਹੈ। ਕਈਆਂ ਨੂੰ ਘੱਟ ਆਉਂਦਾ ਹੁੰਦਾ, ਉਹ ਅੰਦਰ ਜਾ ਕੇ ਪੂਰਾ ਜ਼ੋਰ ਜੱਕਾ ਲਾਉਂਦੇ ਆ। ਕਈ ਇਸ ਉਮੀਦ 'ਚ ਬੈਠੇ ਹੁੰਦੇ ਨੇ ਇਮਤਿਹਾਨ ਵਾਲੇ ਕੇਂਦਰ 'ਚ ਵੀ ਸ਼ਾਇਦ ਕੋਈ ਪਰਚੀ ਪੁਰਚੀ ਚੱਲ ਜੇ ਅਖੀਰ 'ਚ। ਕਈਆਂ ਦੀ ਨਿਗਾਹ ਮੂਹਰਲੇ ਦੇ ਗੋਡੇ ਤੇ ਹੁੰਦੀ ਆ ਵੀ ਸ਼ਾਇਦ ਮੈਨੂੰ ਸ਼ੀਟ ਦਿਖ ਜੇ ਮੈਂ ਲਿਖਦਾ, ਤੇ ਕਈ ਪੜ੍ਹ ਲਿਖ ਕੇ ਗਏ ਹੁੰਦੇ ਨੇ। ਸੋ ਇਸ ਕਰਕੇ navjot sidhu ਪੜ੍ਹ ਲਿਖ ਕੇ ਜਾਣ ਵਾਲਿਆਂ ਦੀ ਕੈਟਾਗਰੀ 'ਚ ਹੈ। ਉਹ ਕਹਿੰਦਾ ਵੀ ਭਾਈ ਜੇ ਤਾਂ ਤੁਸੀਂ ਮੈਨੂੰ ਕੋਈ ਥਾਂ ਦੇਣੀ ਤਾਂ ਮੈਂ ਠੀਕ ਹੈ। ਮੰਤਰੀ ਬਣ ਕੇ navjot sidhu ਨੇ ਕੀ ਲੈਣਾ? ਮੰਤਰੀ ਤਾਂ ਉਹਨੂੰ captain amrinder ਨੇ ਵੀ ਬਣਾਤਾ ਸੀ, ਉਹਨੇ ਅਸਤੀਫਾ ਦਿੱਤਾ, ਉਹ ਕਹਿੰਦਾ ਮੈਂ ਮੰਤਰੀ ਬਣਨਾ ਹੀ ਨਹੀਂ। ਤੇ ਜਦੋਂ navjot sidhu ਪ੍ਰਧਾਨ ਸੀ ਕਾਂਗਰਸ ਦਾ, ਉਦੋਂ ਵੀ ਹਾਈ ਕਮਾਂਡ ਵੱਲੋਂ ਸੱਦਾ ਸੀ ਵੀ ਭਾਈ ਡਿਪਟੀ ਮੁੱਖ ਮੰਤਰੀ ਬਣ ਜਾਓ, ਮੰਤਰੀ ਬਣ ਜਾਓ। ਉਹ ਕਹਿੰਦਾ ਮੈਂ ਮੰਤਰੀ ਬਣਨਾ ਨਹੀਂ, ਮੰਤਰੀ ਬਣ ਕੇ ਮੈਂ ਕਰੂੰਗਾ ਕੀ? ਜੇ ਚਰਨਜੀਤ ਚੰਨੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਤੇ ਉਹਨਾਂ ਨੂੰ ਕੰਮ ਕਰਨ ਦਿਓ। ਔਰ ਚਰਨਜੀਤ ਚੰਨੀ ਚੰਗਾ ਕੰਮ ਕਰਦੇ ਸੀ। ਚੰਨੀ ਸਾਹਿਬ ਮਾਰ ਕਿੱਥੇ ਖਾ ਗਏ? ਜਦੋਂ ਉਹ ਰਿਸ਼ਤੇਦਾਰੀ 'ਚ ਕਰਪਸ਼ਨ ਦੇ ਮਾਮਲੇ ਖੁੱਲ ਗਏ, ਬਸ ਉੱਥੋਂ ਮਾਰ ਖਾ ਗਏ ਚੰਨੀ ਸਾਹਿਬ।
ਨਹੀਂ ਤਾਂ ਚਰਨਜੀਤ ਚੰਨੀ ਉਹਨਾਂ ਦਾ ਕੰਮ ਵੀ ਠੀਕ ਚੱਲ ਰਿਹਾ ਸੀ।
ਬਹੁਤ ਬਹੁਤ ਧੰਨਵਾਦ dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਦੇ ਉੱਤੇ ਤਫਸੀਲ ਦੇ ਨਾਲ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।